ਆ ਸੌਣ ਦਾ ਮਹੀਨਾ ਤੇ ਮੰਦਰ ਪਹਿਨ ਸਜਦੇ, ਕਿਤੇ ਚੱਲਦੇ ਪਟਾਕੇ, ਕਿਤੇ ਡੀਜੇ ਪਹਿਨੇ ਵੱਜਦੇ, ਚੱਲਦੇ ਪਟਾਕੇ। ਹੋ ਆਵੇ ਦਰ ਤੇ ਸੰਗਤ ਦੌੜੀ ਦੌੜੀ, ਆਵੇ ਦਰ ਤੇ ਸੰਗਤ ਦੌੜੀ ਦੌੜੀ। ਓ ਮਈਆ ਮੈਨੂੰ ਲਾ ਚਰਨੀ, ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਲਾ ਚਰਨੀ, ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ। ਜੈ ਹੋ। ਧੰਨਵਾਦ ਜੀ। ਜੈ ਜੈ। ਉਹ ਲਾ ਕੇ ਸਾਈਕਲਾਂ ਤੇ ਝੰਡੇ ਲੋਕੀ ਚੜ੍ਹਦੇ ਚੜਾਈਆਂ, ਸਾਈਕਲਾਂ ਤੇ ਝੰਡੇ ਲੋਕੀ ਚੜ੍ਹਦੇ ਚੜਾਈਆਂ। ਉਹ ਲੱਖਾਂ ਪਾਪੀ ਬੰਦਾ ਤਾਰੇ ਜੱਗ ਕਰੇ ਵਡਿਆਈਆਂ, ਕਰੇ ਵਡਿਆਈਆਂ। ਲੱਖਾਂ ਪਾਪੀ ਮਈਆ ਤਾਰੇ ਜੱਗ ਕਰੇ ਵਡਿਆਈਆਂ। ਓਡੀ ਝੋਲੀਆਂ ਮੈਂ ਕਰੇ ਦਰ ਮੋੜੀ, ਅੱਗੀ ਝੋਲੀਆਂ ਮੈਂ ਕਰੇ ਦਰ ਮੋੜੀ, ਤੂੰ ਮਈਆ ਮੈਨੂੰ ਲਾ ਚਰਨੀ, ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਓ ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ। ਜੈ ਹੋ। ਉਹ ਤੇਰੇ ਤੋਂ ਉਮੀਦ ਸਾਨੂੰ, ਤੇਰੇ ਤੋਂ ਐ ਆਸਮਾ, ਤੇਰੇ ਤੋਂ ਐ ਆਸਮਾ, ਉਹ ਤੇਰੇ ਤੋਂ ਉਮੀਦ ਸਾਨੂੰ, ਤੇਰੇ ਤੋਂ ਐ ਆਸਮਾ। ਤੇਰੇ ਦਰ ਤੇ ਸਵਾਲੀ ਸਨੀ ਤੇਜੀ ਵਿਸ਼ੂ ਕਾਸ਼ਮਾ, ਤੇਜੀ ਵਿਸ਼ੂ ਕਾਸ਼ਮਾ, ਤੇਰੇ ਦਰ ਤੇ ਸਵਾਲੀ ਸਨੀ ਤੇਜੀ ਵਿਸ਼ੂ ਕਾਸ਼ਮਾ। ਰੱਖੀ ਨਿਗਾਹ ਮਿਹਰ ਦੀ ਥੋੜੀ, ਰੱਖੀ ਨਿਗਾਹ ਮਿਹਰ ਦੀ ਥੋੜੀ, ਓ ਮਈਆ ਮੈਨੂੰ ਲਾ ਚਰਨੀ, ਹੋ ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਹੋ ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ। ਜੈ ਹੋ। ਉਹ ਲੱਗ ਸਾਈਕਲਾਂ ਤੇ ਝੰਡੇ ਲੋਕੀ ਚੜ੍ਹਦੇ ਚੜਾਈਆਂ, ਲੱਖਾਂ ਉਹ ਲੱਖਾਂ ਪਾਪੀ ਬੰਦੇ ਤਾਰੇ ਜੱਗ ਕਰੇ ਵੱਡੇ ਆਈਆਂ, ਕਰੇ ਵੱਡੇ ਲੱਗ ਸਾਈਕਲਾਂ ਤੇ ਝੰਡੇ ਲੋਕੀ, ਲੱਖਾਂ ਪਾਪੀ ਬੰਦੇ ਤਰੇ ਲੱਗ।
ਉਹ ਅੱਡ ਝੋਲੀਆਂ ਮੈਂ ਖਾਲੀ ਨਾ ਤੂੰ ਮੋੜੀ, ਅੱਡ ਝੋਲੀਆਂ ਮੈਂ ਖਾਲੀ ਨਾ ਤੂੰ ਮੋੜੀ, ਓ ਮਈਆ ਮੈਨੂੰ ਲਾ ਚਰਨੀ, ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਹੋ ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਹੋ ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ, ਲਾ ਚਰਨੀ ਮਾਂ ਗੌਰੀ, ਓ ਮਈਆ ਮੈਨੂੰ ਲਾ ਚਰਨੀ। ਜਕਰਾ ਜਗਦੀਆਂ ਜੋਤਾਂ ਵਾਲੀ ਦਾ ਬੋਲ ਸੱਚੇ ਦਰਬਾਰ ਕੀ ਜੈ।
ਲਾਓ ਤਾੜੀ ਇੱਕ ਵਾਰੀ ਭਾ ਦੇ ਨਾਂ ਤੇ ਸਾਰੇ ਜਣੇ। ਦੇਖੋ, ਪੰਜਾਬ ਪੁਲਿਸ ਦੀ ਸੇਵਾ ਕਰਦੇ ਨੇ ਤੇ ਬਹੁਤ ਸੁਰੀਲਾ ਸੁਰ ਹੈ, ਮਾਲਕ ਬੜੀ ਕਿਰਪਾ ਕਰੇ। ਭਾਜੀ, ਭੇਟ ਪਾਸ ਹੈ ਤੁਹਾਡੀ। ਇੱਕ ਵਾਰੀ ਮਾਂ ਦੇ ਨਾਂ ਤੇ ਲਾਓ ਤਾੜੀ ਸਾਰੇ ਜਣੇ। ਪਾਸ ਹੈ ਜੀ, ਕਰ ਦਿਓ, ਲਾਓ ਜਕਾਰਾ, ਜਕਾਰਾ ਸ਼ੇਰਾਂ ਵਾਲੀ ਦਾ, ਜਕਾਰਾ ਮੇਰਾਂ ਵਾਲੀ ਦਾ। ਹਾਂਜੀ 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 ਸਨੀ ਭਾਜੀ, ਤੁਹਾਡਾ thank you, ਬਹੁਤ ਸੋਹਣੀ ਭੇਟ ਗਾਈ ਹੈ, ਮਾਲਕ ਕਿਰਪਾ ਕਰੇ। ਸੋ ਕਰ ਦਈਏ ਜੀ ਲਾਸਟ, ਫਿਰ ਲਾਸਟ ਕਰ ਦਈਏ ਭਾਜੀ। ਪੈਰ ਵੀ ਕਰੀ ਪਹਿਲਾਂ ਗਲਾ ਚ। ਕਿਹੜੇ ਕਿਹੜੇ ਮਾਂ ਨੂੰ ਮੰਨਦੇ ਨੇ, ਹੱਥ ਖੜੇ ਕਰਕੇ ਮੇਰੇ ਨਾਲ। ਹਾਂਜੀ। ਇੱਕ ਨਜ਼ਰ ਮਿਹਰ ਦੀ ਮਾਂ, ਉਹ ਬੇੜੇ ਪਾਰ ਕਰੋ।